ਤਾਂ ਜਿਵੇਂ ਹੀ ਸ਼ਿਕਾਇਤ ਬਾਰੇ ਜਾਣਕਾਰੀ ਡੀਐਸਪੀ ਦੇ ਕੋਲ ਪਹੁੰਚਦੀ ਹੈ ਤਾਂ ਉਸ ਸ਼ਿਕਾਇਤ ਨੂੰ ਰੱਦ ਕਰਨ ਦੇ ਬਦਲੇ ਇਸ ਡੀਐਸਪੀ ਨੇ ਰਿਸ਼ਵਤ ਦੇਣ ਦੀ ਕੋਸ਼ਿਸ਼ ਕੀਤੀ। ਇਹ ਰਿਸ਼ਵਤ ਐਸਐਸਪੀ ਦਫ਼ਤਰ ਨੂੰ ਦੇ ਕੇ ਸ਼ਿਕਾਇਤ ਦਾ ਨਿਪਟਾਰਾ ਕਰਨ ਦੀ ਕੋਸ਼ਿਸ਼ ਕੀਤੀ ਗਈ, ਪਰ ਇਸ ਦੇ ਵਿਚਾਲੇ ਡੀਐਸਪੀ ਤੇ ਵੱਡਾ ਐਕਸ਼ਨ ਕੀਤਾ ਗਿਆ, ਵੱਡੀ ਕਾਰਵਾਈ ਕੀਤੀ ਗਈ। ਭ੍ਰਿਸ਼ਟਾਚਾਰ ਵਿਰੋਧੀ ਕਾਨੂੰਨ ਦੇ ਤਹਿਤ ਐਫ ਆਈ ਆਰ ਦਰਜ ਕਰ ਲਈ ਗਈ ਹੈ, ਗ੍ਰਿਫਤਾਰ ਕੀਤਾ ਗਿਆ ਤੇ ਵਿਭਾਗੀ ਕਾਰਵਾਈ ਦੇ ਵੀ ਹੁਕਮ ਦਿੱਤੇ ਗਏ ਨੇ। ਤਾਂ ਕਰਪਸ਼ਨ ਦੇ ਮਾਮਲੇ
ਤਾਂ ਉਹਨਾਂ ਵੱਲੋਂ ਇੱਕ ਦਰਖਾਸਤ ਦਿੱਤੀ ਗਈ ਸੀ। ਜਿਹੜੀ ਦਰਖਾਸਤ ਸੀ, ਉਹਨੇ ਕੰਪਲੇਂਟ ਸੀ, ਉਹ ਕੰਪਲੇਂਟ ਨੂੰ ਰਫਾ ਦਫਾ ਕਰਨ ਵਿੱਚ ਇੱਕ ਲੱਖ ਰੁਪਏ ਦੀ ਰਿਸ਼ਵਤ ਜਿਹੜੀ ਮੰਗੀ ਗਈ ਸੀ। ਤਾਂ ਪਰ ਕਾਰਵਾਈ ਕਰਨ ਲਈ ਉਹਨਾਂ ਤੋਂ ਪੈਸਿਆਂ ਦੀ ਮੰਗ ਕਰਨ ਸੰਬੰਧੀ ਜਿਹੜੀ ਕਿ ਇੱਕ ਐਪਲੀਕੇਸ਼ਨ ਦਿੱਤੀ ਸੀ, ਤਾਂ ਉਹ ਮੰਗ ਨੂੰ ਨਾ ਪੂਰੀ ਹੋਣ ਕਾਰਨ ਇੱਕ ਲੱਖ ਰੁਪਏ ਜੋ ਦੇ ਦਿੱਤਾ ਗਿਆ। ਤਾਂ ਉਸ ਤੋਂ ਬਾਅਦ ਜਿਹੜਾ ਲਗਾਤਾਰ ਮੰਗ ਵੱਧਦੀ ਜਾ ਰਹੀ ਸੀ, ਤਾਂ ਉਹਨਾਂ ਨੇ ਦਰਖਾਸਤ ਜਿਹੜੀ ਐਸਐਸਪੀ ਨੂੰ ਦੱਸਿਆ ਕਿ ਸਾਡੇ ਤੋਂ ਰਿਸ਼ਵਤ ਜਿਹੜੀ ਮੰਗ ਲਗਾ ਕੀਤੀ ਜਾ ਰਹੀ ਹੈ। ਤਾਂ ਹੁਣ ਵੱਡੀ ਕਾਰਵਾਈ ਹੈ ਜਿਹੜੀ ਫਰੀਦਕੋਟ ਪੁਲਿਸ ਵੱਲੋਂ ਕੀਤੀ ਗਈ ਹੈ, ਤਾਂ ਡੀਐਸਪੀ ਰਾਜਨਪਾਲ ਨੂੰ ਗ੍ਰਿਫਤਾਰ ਕਰ ਲਿਆ ਗਿਆ। ਤਾਂ ਇਸ ਤੋਂ ਬਾਅਦ ਅਗਲੀ ਕਾਰਵਾਈ ਜਿਹੜੀ ਕੀ ਹੈ, ਐਸਐਸਪੀ ਫਰੀਦਕੋਟ ਨੇ ਕਿਹਾ ਕਿ ਅਸੀਂ ਇਸ ਕੁਝ ਚਿਰ ਬਾਅਦ ਆ ਪੂਰੀ ਜਾਣਕਾਰੀ ਦੇਵਾਂਗੇ, ਆਖਰਕਾਰ ਕਿੰਨੇ ਪੈਸੇ ਮੰਗੇ ਸੀ, ਕੀ ਉਹਦੀ ਐਪਲੀਕੇਸ਼ਨ ਸੀ, ਇਹਦੇ ਸੰਬੰਧੀ ਪੂਰੀ ਜਾਣਕਾਰੀ ਜਿਹੜੀ ਥੋੜੀ ਚਿਰ ਬਾਅਦ ਐਸਐਸਪੀ ਫਰੀਦਕੋਟ ਪ੍ਰਗਿਆ ਜੈਨ ਦੇਣਗੇ।
ਆ ਦੇਵਾਨੰਦ, ਇਸ ਡੀਐਸਪੀ ਦੇ ਖਿਲਾਫ ਕੀ ਕੋਈ ਭ੍ਰਿਸ਼ਟਾਚਾਰ ਦੀ ਇੱਕ ਸ਼ਿਕਾਇਤ ਸੀ ਜਾਂ ਇੱਕ ਤੋਂ ਵੱਧ ਕੋਈ ਸ਼ਿਕਾਇਤਾਂ ਆ ਪਹੁੰਚੀਆਂ ਤਾਂ ਉਸ ਤੋਂ ਬਾਅਦ ਸ਼ਿਕਾਇਤ ਨੂੰ ਰੱਦ ਕਰਵਾਉਣ ਦੇ ਲਈ ਇਸ ਦੇ ਵੱਲੋਂ ਇਹ ਰਿਸ਼ਵਤ ਦੇਣ ਦੀ ਕੋਸ਼ਿਸ਼ ਕੀਤੀ ਗਈ?
ਅ ਲਗਾਤਾਰ ਜਿਹੜੀ ਗੱਲ ਕਰੀਏ ਤਾਂ ਸੁਤੰਤਰ ਜਿਹੜੇ ਸੂਤਰਾਂ ਵੱਲੋਂ ਕਿ ਕਈ ਵਾਰ ਪਹਿਲਾਂ ਵੀ ਇੱਕ ਦੋ ਵਾਰ ਜਿਹੜੀ ਕੰਪਲੇਂਟ ਆਈ ਸੀ ਕਿ ਇਹ ਪੈਸੇ ਜਿਹੜੇ ਨੇ ਮੰਗ ਕੀਤੀ ਜਾ ਰਹੀ ਹੈ, ਤਾਂ ਲੇਕਿਨ ਹੁਣ ਪਤਾ ਲੱਗਾ ਕਿ ਆਖਰਕਾਰ ਰਿਸ਼ਵਤ ਜਿਹੜੀ ਪਹਿਲਾਂ ਵੀ ਕਿਤੇ ਡੀਐਸਪੀ ਜਿਹੜੇ ਲੈਂਦੇ ਸੀ, ਤਾਂ ਲੇਕਿਨ ਹੁਣ ਜਿਹੜੇ ਵਿਅਕਤੀ ਨੇ ਸ਼ਿਕਾਇਤ ਕੀਤੀ ਹੈ ਤਾਂ ਉਹ ਇੱਥੋਂ ਦੀ ਪਿੰਡ ਪੱਕਾ ਦੇ ਰਹਿਣ ਵਾਲੇ ਨੇ। ਉਹਨਾਂ ਨੇ ਉਹਨਾਂ ਨੇ ਜਿਹੜੀ ਦਰਖਾਸਤ ਇੱਕ ਤਿੰਨ ਸੌ ਸੱਤਰ ਨੰਬਰ ਪੀਸੀ ਪਚਾਨਵੇਂ ਮਿਤੀ, ਕਿਉਂਕਿ ਜਿਹੜੀ ਅਸੀਂ ਐਫ I R copy ਨੂੰ ਇੱਕ ਹੱਥ ਲੱਗੀ ਹੈ ਤਾਂ ਉਹਦੇ ਵਿੱਚ ਲਿਖਿਆ ਦੱਸਿਆ ਗਿਆ ਕਿ ਸਾਰੀ ਕਹਾਣੀ ਵੀ ਜਿਹੜੇ ਇੱਥੋਂ ਦੇ ਰਹਿਣ ਵਾਲੇ ਫਰੀਦਕੋਟ ਦੇ ਪਿੰਡ ਪੱਕਾ ਦੇ ਰਹਿਣ ਵਾਲੇ ਵਸਨੀਕ ਨੇ, ਉਹਨਾਂ ਵੱਲੋਂ ਤੇ ਐਪਲੀਕੇਸ਼ਨ ਸੀਗੀ ਕਿ ਸਾਡੀ ਦਰਖਾਸਤ ਦੀ ਪੁੱਛਗਿੱਛ ਕਰਨ ਲਈ ਮੇਰੀ ਦਰਖਾਸਤ ਰਫਾ ਦਫਾ ਕਰਨ ਲਈ ਇੱਕ ਲੱਖ ਰੁਪਏ ਦੀ ਰਿਸ਼ਵਤ ਦੀ ਆਫਰ ਕੀਤੀ। ਜਿਸ ਸੰਬੰਧੀ ਤੁਰੰਤ ਉਹਨਾਂ ਨੇ ਸਾਰਾ ਮਾਮਲਾ ਮਾਨਯੋਗ ਫਰੀਦਕੋਟ ਦੇ ਸੀਨੀਅਰ ਐਸਐਸਪੀ ਫਰੀਦਕੋਟ ਪ੍ਰਗਿਆ ਜੈਨ ਧਿਆਨ ਵਿੱਚ ਲਿਆਂਦਾ, ਤਾਂ ਉਸ ਤੋਂ ਬਾਅਦ ਜਿਹੜੀ ਵੱਡੀ ਕਾਰਵਾਈ ਕੀਤੀ ਗਈ ਹੈ ਜੀ।
ਆ ਦੇਵਾਨੰਦ, ਰਾਜਨਪਾਲ ਤੇ ਕਰਪਸ਼ਨ ਦੇ ਮਾਮਲੇ 'ਚ ਕੀ ਇਲਜ਼ਾਮ ਨੇ? ਕਿਸ ਮਸਲੇ ਤੇ ਇਹਨਾਂ ਦੇ ਵੱਲੋਂ ਕੋਈ ਪੈਸਿਆਂ ਦੀ ਕਿਸੇ ਵੱਲੋਂ ਕੋਈ ਕਿਸੇ ਤੋਂ ਮੰਗ ਕੀਤੀ ਗਈ ਸੀ?
ਬਿਲਕੁਲ, ਜਿਹੜੀ ਐਫ I ਦੇ ਮੁਤਾਬਕ ਇਹ ਦੱਸਿਆ ਗਿਆ ਕਿ ਵੱਖਰੀ ਦਰਖਾਸਤ ਡੀਐਸਪੀ ਰਾਜਨਪਾਲ ਦੇ ਖਿਲਾਫ ਇੱਕ ਲੱਖ ਰੁਪਏ ਰਿਸ਼ਵਤ ਅਤੇ ਦਰਖਾਸਤ ਪਰ ਕਾਰਵਾਈ ਦਫ਼ਤਰ ਦੇ ਦਰਖਾਸਤ ਦੀ ਪੁੱਛਗਿੱਛ ਕਰਨ ਲੱਗੇ ਨੇ, ਕਿਉਂਕਿ ਇੱਕ ਲੱਖ ਰੁਪਏ ਰਿਸ਼ਵਤ ਦੀ ਮੰਗ ਕੀਤੀ ਗਈ ਸੀ। ਇਹ ਜਿਹੜੇ ਇਲਜ਼ਾਮ ਨੇ, ਇੱਕ ਐਫ I ਜਿਹੜੀ ਕਾਪੀ ਆ ਉਹਦੇ ਵਿੱਚ ਗੱਲਾਂ ਕੀ ਲਿਖੀਆਂ ਗਈਆਂ ਨੇ, ਇਸ ਦੇ ਬਾਰੇ ਜਿਹੜੀ ਜਾਣਕਾਰੀ ਹੈ ਥੋੜੀ ਦੇਰ ਤੱਕ ਇਹ ਤੁਹਾਨੂੰ ਮੈਂ ਦੱਸਦਾ ਕਿ ਐਸਐਸਪੀ ਪ੍ਰਗਿਆ ਜੈਨ ਜਿਹੜੇ ਉਹ ਦੱਸਣਗੇ ਕਿ ਆਖਰਕਾਰ ਕਿੰਨੇ ਪੈਸੇ ਮੰਗ ਕੀਤੀ ਸੀ, ਕੌਣ ਵਿਅਕਤੀ ਸੀ, ਕਿਉਂਕਿ ਇੱਥੋਂ ਦੇ ਪਿੰਡ ਦੇ ਵਿਅਕਤੀ ਸੀ, ਉਹਨਾਂ ਨਾਲ ਜਿਹੜੀ ਗੱਲਬਾਤ ਹੋ ਸਕੇਗੀ ਜੀ।